ਕੋਟਲ ਗੁਰ ਸੇਵੀਐ ਅਹਨ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਾਮਾਂ ਦੀ ਨੂਰ ਅਰਸੋਂ ਕੋਰਸੋਂ ਝਟੀ ਤੋਦੇ ਦਿਤੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਪੱਟੀ ਸਜਣ ਸੱਚੇ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੀਸਾ ਸਜਣ ਸਚਾ ਪਾਤਿ ਸ਼ਿਰਸਾਂੰਦ ਜਿਸ ਪਾਸ ਬਹਿਠਿਆ ਸੋਹੀਐ ਸਵਾ난다 ਵਿਸਾਤਨ ਸਿਰੀ ਵਾਹੀ ਗੁਰੂ ਸਾਹਿਬ ਜੀ ਬੇਦ ਪੁਰਾਨ ਸਬੈ ਮਤ ਸੋਨਖੈ ਕਰੀ ਕਰਮ ਕੀ ਆਸਾ सब लोग से आने उठ पंडित पे चले निराशा वेद पुराण सब मत सुन के करी कर्म की आशा सब लोग स्यानि ओठ पंडित पे चलि निरासा मनरि सारियोना एक भजियो भजियोना रागपत राजा ਆਉ ਬਨਖੰਡ ਜਾਏ ਜੋਗ ਤਪ ਕੀਨ ਕੰਧ ਮੂਲ ਚੋਣ ਖਾਇ ਨਦੀ 베ਦੀ ਸ਼ਬਦੀ ਮੋਨੀ ਜਨਕੇ ਪਟ ਲਿਖਾਇ ਗਤ ਨਾਰਦੀ ਹਿਰਦੈ ਨ ਆਈ ਕਾਸ਼ ਕੋ ਸ਼ਤਨ ਦੀਨਾ ਰਾਗ ਰਾਗਨੀ ਢੇਮ ਬ ਹੋਏ ਬੈਠਾ ਓਨ ਹਰ ਪਹਿ ਕਿਆ ਲੀਨਾ परयो काल सब जग ऊपर माहे लिखे ब्रह्म ज्ञानी कहो कबीर जन भय खाल से प्रेम भगत जे जानी ਪਰਿਉ ਕਾਲ ਸਭ ਜਗ ਉਪਰ ਮਾਹੇ ਲਿਖੇ ਭ੍ਰਮ ਗਿਆਨੀ ਕਹੋ ਕਬੀਰ ਜਨ ਭੈ ਖਾਲਸੇ ਪ੍ਰੇਮ ਭਗਤ ਜੇ ਜਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਦ ਪੁਰਾਨ ਸਭ ਮਤ ਸੁਨ ਕੇ ਕਰੀ ਕਰਮ ਕੀ ਆਸਾ ਕਾਲ ਗਰਸਤ ਸਭ ਲੋਗ ਸਿਆਨੇ ਉਠ ਪੰਡਿਤ ਪੈ ਚੱਲੇ ਨਿਰਾਸਾ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ